ਭਾਰਤ ਹਿੰਦ ਦੀ ਚਾਦਰ। ਇਸ ਸੱਚ ਨੂੰ ਕੋਈ ਝੁਠਲਾ ਨਹੀਂ ਸਕਦਾ, ਇਸ ਇਤਿਹਾਸਕ ਦਾਅਵੇ ਨੂੰ ਕੋਈ ਝੁਠਲਾ ਨਹੀਂ ਸਕਦਾ ਕਿ ਕਰਨ ਵਾਸਤੇ ਪੰਥ ਦੀ ਧੌਣ ਉੱਚੀ ਵਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਵਿਚਿੱਤਰ ਨਾਟਕ ਸੀ ਐਸਾ ਖੇਡ ਗਿਆ, ਉਹ ਸਾਰੀ ਦੁਨੀਆ ਦੇ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਪਿਆਰੇ ਪਿਤਾ ਜੀ ਤਾਈਂ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ, ਪੁੱਤਾਂ ਵੱਲ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ। ਆਓ ਉਸ
ਕੱਢ ਕੇ ਡੁੱਲ੍ਹੇ ਖੂਨ ਦੇ ਰਿਣ ਨਹੀਂ ਲਹਿ ਸਕਦੇ।
ਕੌੜਾ ਸੱਚ ਪੁਹੀੜ ਰੰਗੀ, ਕੌੜਾ ਸੱਚ ਪੁਹੀੜ ਵਾਲਿਆ, ਡਾਢੇ ਕਾਦਰ ਦਾ ਕਰਜ਼ਦਾਰ ਹੈ ਅੱਜ ਵੀ ਭਾਰਤ ਹਿੰਦ ਦੀ ਚਾਦਰ ਦਾ।
ਕਰਜ਼ਦਾਰ ਹੈ ਅੱਜ ਵੀ ਭਾਰਤ ਹਿੰਦ ਦੀ ਚਾਦਰ ਦਾ। ਕਰਜ਼ਦਾਰ ਹੈ ਅੱਜ ਵੀ ਭਾਰਤ ਹਿੰਦ ਦੀ ਚਾਦਰ ਦਾ।
ਕਿਸੇ ਗੈਰ ਲਈ ਡੁੱਲ੍ਹਿਆ ਹੋਇਆ ਖੂਨ ਸ਼ਹੀਦਾਂ ਦਾ, ਕਿਸੇ ਗੈਰ ਲਈ ਡੁੱਲ੍ਹਿਆ ਹੋਇਆ।
ਜਦੋਂ ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਤਾਈਓਂ ਆਉਣਾ ਪੈ ਗਿਆ। ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਆਉਣਾ ਪੈ ਗਿਆ। ਜਦੋਂ ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਸੁਣੀ ਨਾ ਪੁਕਾਰ, ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਤਾਈਓ ਆਉਣਾ ਪੈ ਗਿਆ। ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਤਾਈਓ ਆਉਣਾ ਪੈ ਗਿਆ। ਜਦੋਂ ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਆਉਣਾ ਤਾਈਓ ਪੈ ਗਿਆ। ਜਦੋਂ ਸੁਣੀ ਨਾ ਪੁਕਾਰ। ਸ਼ਬਦ ਸਵਾਰੇ, ਗਿਆਨ ਮਾਰਤ ਨੇਤਰੀ ਅੰਜਨ ਤ੍ਰਿਭੁਵਨ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਏ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਏ। ਮੰਗਲ ਗਾਵੋ, ਹਮ ਘਰ ਸਾਜਨ ਆਏ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਏ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਸਾਜਨ ਆਏ।
ਵਿੱਚ ਕਨਵਰਟ ਕੀਤਾ ਗਿਆ। ਤਾਰੀਖ ਬਣੀ 20 ਨਵੰਬਰ ਸਨ 1693। ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਹੁਕਮ ਜਾਰੀ ਕੀਤਾ, ਕਹਿੰਦੇ ਗੁਰੂ ਨਾਨਕ ਦੇ 10ਵੇਂ ਰਹਿਬਰ ਗੁਰੂ ਗੋਬਿੰਦ ਰਾਏ ਜੇ ਆਪਣੇ ਬਜ਼ੁਰਗਾਂ ਦੇ ਵਾਂਗੂ ਕੇਵਲ ਆਸ਼ੀਰਵਾਦ ਦੇਣ ਤੱਕ ਸੀਮਤ ਰਹਿਣ, ਗੱਦੀ ਤੇ ਬੈਠ ਕੇ ਨਾਮਦਾਨ ਦੀ ਗੱਲ ਕਰਨ ਤੱਕ ਸੀਮਤ ਰਹਿਣ। ਸਿੱਖੀ ਦੇ ਜਿੱਦਾਂ ਦਾ ਪ੍ਰਚਾਰ ਗੁਰੂ ਨਾਨਕ ਨੇ ਕੀਤਾ ਹੈ, ਗੁਰੂ ਅੰਗਦ ਦੇਵ ਜੀ ਨੇ ਗੱਦੀ ਤੇ ਬੈਠ ਕੇ ਉੱਤੇ ਪ੍ਰਚਾਰ ਕੀਤਾ, ਜੇ ਇੱਥੇ ਤੱਕ ਸੀਮਤ ਰਹਿਣ ਤੇ ਕੁਝ ਨਾ ਆਖਿਆ ਜਾਵੇ। ਤੇ ਜੋ ਤੁਜ਼ਕੇ ਜਹਾਂਗੀਰੀ, ਜਹਾਂਗੀਰ ਦੇ ਇਤਿਹਾਸ ਨੂੰ ਬਿਆਨ ਕਰਦੇ ਆ, ਗੁਰੂ ਪੰਚਮ ਪਾਤਸ਼ਾਹ ਸ਼ਹੀਦੀ ਦਾ ਘਟਨਾ ਵੀ ਉਹਦੇ ਵਿੱਚ ਦਰਜ ਕੀਤੀ ਗਈ ਹੈ। ਮੁਆਸਰੇ ਆਲਮਗੀਰੀ ਬਾਦਸ਼ਾਹ ਔਰੰਗਜ਼ੇਬ ਦੇ ਸਮੁੱਚੇ ਜੀਵਨ ਦੇ ਉੱਤੇ ਬਿਆਨ ਘਟਨਾ ਕਰਦੀ ਹੈ। ਅਕਬਰਨਾਮਾ, ਬਾਬਰਨਾਮਾ, ਬੜੀਆਂ ਇਤਿਹਾਸਕ ਲਿਖਤਾਂ ਨੇ। ਮੈਂ ਕਹਿਣਾ ਉਹਨੇ ਆਪਣੇ ਇੱਕ ਅਖਬਾਰ ਦਰਬਾਰ ਏ ਮੁਅੱਲਾ, ਜਿਹੜੇ ਨਿੱਜੀ ਉਹਦੀਆਂ ਹਰ ਰੋਜ਼ ਦੀਆਂ ਹਰਕਤਾਂ ਨੇ, ਜੋ ਹੁਕਮ ਕਰਦਾ, ਜੋ ਕੁਝ ਵੀ ਉਹ ਫੈਸਲੇ ਲੈਂਦਾ ਹੈ, ਉਹਦੇ ਫੈਸਲਿਆਂ ਦੀ ਕਹਾਣੀ ਮੁਗਲਾਂ ਦੇ ਦਰਬਾਰ ਦੇ ਇੱਕ ਸਰਕਾਰੀ ਐਵੀਡੈਂਸ ਅਖਬਾਰ ਦਰਬਾਰ ਏ ਮੁਅੱਲਾ ਦੇ ਵਿੱਚ ਲਿਖੀ ਮਿਲਦੀ ਆ, ਬਕਾਇਦਾ ਤਰੀਕਾ।
ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਆਉਣਾ ਤਾਈਓ ਪੈ ਗਿਆ। ਜਦੋਂ ਸੁਣੀ ਨਾ ਪੁਕਾਰ ਕਿਸੇ ਦੇਵ ਨੇ, ਗੁਰਾਂ ਨੂੰ ਆਉਣਾ ਤਾਈਓ ਪੈ ਗਿਆ। ਗੁਰਾਂ ਨੂੰ ਆਉਣਾ ਤਾਈਓ ਪੈ ਗਿਆ, ਗੁਰਾਂ ਨੂੰ ਆਉਣਾ ਤਾਈਓ ਪੈ ਗਿਆ।
ਗੁਰੂ ਦਸ਼ਮੇਸ਼ ਜੀ ਦੇ ਸਿੰਘ ਸਰਦਾਰ ਆਪਾਂ, ਸਾਨੂੰ ਸਾਡੀ ਸਿੱਖੀ ਉੱਤੇ ਮਾਣ ਹੋਣਾ ਚਾਹੀਦਾ ਹੈ। ਦਾੜ੍ਹੀ ਦਸਤਾਰ ਨਾਲ ਦੂਰੋਂ ਹੀ ਨਜ਼ਰ ਆਵੇ, ਲੱਖਾਂ ਵਿੱਚੋਂ ਕੱਲਾ ਉਹ ਪਛਾਣ ਹੋਣਾ ਚਾਹੀਦਾ। ਸਾਨੂੰ ਤਿੱਖੀ ਤਲਵਾਰ ਨੇ ਜਨਮ ਦਿੱਤਾ, ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚੋਂ। ਸਾਬਤ ਸੂਰਤ ਅਰ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਰੋਹਬ ਸੰਸਾਰ ਵਿੱਚੋਂ। ਅਸੀਂ ਕਾਲ ਦਾ ਘੁੱਟ ਹਾਂ ਭਰ ਸਕਦੇ, ਸਾਡੇ ਸਾਹਮਣੇ ਹੋਣੀਆਂ ਹਾਰੀਆਂ ਨੇ, ਸਾਨੂੰ ਐਵੇਂ ਤੇ ਨਹੀਂ ਉਹ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ। ਆਓ ਉਹਨਾਂ ਸਰਦਾਰੀਆਂ ਦਾ ਮਾਣ ਰੱਖਣ ਦਾ ਯਤਨ ਕਰੀਏ, ਮਹਾਰਾਜ ਦੇ ਪਵਿੱਤਰ ਇਤਿਹਾਸ ਨਾਲ ਜੁੜੀਏ। ਅੱਧਾ ਘੰਟਾ ਸੰਗਤਾਂ ਦੇ ਸਨਮੁਖ ਇਤਿਹਾਸ ਦੇ ਪੰਨੇ ਕਹਿਣੇ, 5:30 ਵਜੇ ਤੱਕ। ਸਭ ਤੋਂ ਪਹਿਲਾਂ ਸਰਬੱਤ ਮਾਈ ਭਾਈ ਸਿੱਖ ਸੰਗਤਾਂ ਗੁਰੂ ਦੇ ਪਿਆਰ ਦੇ ਵਿੱਚ ਬੱਝ ਕੇ ਫਤਿਹ ਦੇ ਨਾਅਰੇ ਨਾਲ ਜੁੜੀਏ। ਬੁਲੰਦ ਆਵਾਜ਼ ਦੇ ਵਿੱਚ ਇੱਕੋ ਵਾਰੀ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।
ਨੇ, ਪਰ ਦੋ ਰਿਸ਼ਤਿਆਂ ਨੇ ਕਾਹਤੋਂ ਨਿਭਾਈ? ਮੈਂ ਸੋਚਿਆ ਕਿ ਬੇਟੀ ਵੀ ਨਹੀਂ ਬੇਟੀ ਆਪਦੇ ਬਾਪ ਦਾ ਸਾਥ ਛੱਡ ਸਕਦੀ, ਅਤੇ ਜਿਹੜਾ ਬਾਪ ਆ ਉਹ ਵੀ ਇਸ ਦਇਆ ਦੀ ਮੂਰਤ ਆ ਵੀ ਉਹਦਾ ਵੀ ਕੁਛ ਲੱਗ ਜੇ, ਉਹ ਵੀ ਬੱਚੇ ਦਾ ਸਾਥ ਨਹੀਂ ਛੱਡਦਾ, ਕਿਉਂਕਿ ਬਾਪ ਜਿਸ ਦਿਨ ਤੋਂ ਬੱਚਾ ਜਨਮ ਲੈ ਲੈਂਦਾ ਤੇ ਆਪਣੇ ਅੰਤਮ ਸਮੇਂ ਤੱਕ ਆਪਣਾ ਪੂਰਾ ਜੀਵਨ ਬੱਚੇ ਲਈ ਸਮਰਪਿਤ ਕਰ ਦਿੰਦਾ। ਉਹ ਕਹਿੰਦਾ ਮੈਂ ਡਿਪਰੈਸ਼ਨ ਦਾ ਮਰੀਜ਼ ਇੱਥੋਂ ਤੱਕ ਹੋ ਗਿਆ ਕਿ ਇੱਕ ਬੰਦਾ ਮੈਨੂੰ ਮਿਲਿਆ ਜਿਹਦਾ ਨਾਮ ਬਚਨ ਸਿੰਘ ਸੀ। ਉਸ ਇਨਸਾਨ ਨੇ ਮੈਨੂੰ ਇੱਕ ਤਾਂ ਸ਼ਬਦ ਵਾਹਿਗੁਰੂ ਦਾ ਤੇ ਦੂਜੀ ਬਾਣੀ ਸੁਣਨ ਲਈ ਤੇ ਪੜ੍ਹਨ ਲਈ, ਜੋ ਮੇਰੇ ਜੀਵਨ ਨੂੰ ਬਦਲਣ ਲਈ ਉਹਨੇ ਚੀਜ਼ ਦਿੱਤੀ ਵੀ ਅੱਜ ਮੈਂ ਤੁਹਾਡੇ ਸਾਹਮਣੇ ਆ। ਜੌਬ ਕਰਦਾ, ਬਹੁਤ ਵੱਡੀ ਜੌਬ ਸੀ ਉਹਦੀ, ਵੱਡੇ ਪ੍ਰੋਜੈਕਟਾਂ ਦੇ ਠੇਕੇ ਲੈਂਦਾ ਸੀ, ਜਿਹੜੀਆਂ ਬਿਲਡਿੰਗਾਂ ਉੱਤੇ 40-40 ਫਲੋਰਾਂ, 35-35, 32-32 ਫਲੋਰਾਂ ਬਣਦੀਆਂ।